ਕੀ ਕੀ ਚੋਰੀ ਕਰ ਰਿਹਾ ਜੀ।
ਮੈਂ ਬੱਸ 'ਚੋਂ ਉਤਰਿਆ ਸੀ ਤੇ ਮੇਰੇ ਪਿੱਛੋਂ ਜੇਬ 'ਚ ਹੱਥ ਮਾਰਿਆ ਨੇ।
ਜੀ।
ਮੈਂ ਦੇਖਿਆ ਮੋਬਾਈਲ ਹੈ ਨਹੀਂ। ਮੈਂ ਇਹਦੇ ਪਿੱਛੇ ਭੱਜਿਆ, ਇਹ ਹੌਲੇ ਹੌਲੇ ਆ ਕੇ ਤੇ ਇਧਰੋਂ ਨਿਕਲ ਗਏ, ਭੱਜਿਆ ਇਧਰਲੇ ਪਾਸੇ, ਪਿਛਲੇ ਪਾਸੇ ਚਲਾ ਗਿਆ।
ਜੀ।
ਮੈਂ ਪਿੱਛੇ ਭੱਜਿਆ, ਕੋ ਦੋ ਬਾਈਕ ਵਾਲੇ ਆ ਰਹੇ। ਮੈਂ ਕਿਹਾ, ਵੀਰੇ ਪਲੀਜ਼ ਰਿਕੁਐਸਟ ਯਾਰ, ਫੜੀ ਚੋਰ, ਮੇਰਾ ਮੋਬਾਈਲ ਹੈ।
ਅੱਛਾ ਜੀ।
ਉਹ ਦੋ ਤਿੰਨ ਮੋਟਰਸਾਈਕਲ ਵਾਲਿਆਂ ਨੇ ਭੱਜ ਕੇ ਮੇਰੀ ਹੈਲਪ ਕੀਤੀ ਤੇ ਫੜੇ ਗਏ।
ਜੀ ਜੀ ਤੇ
ਹਾਂਜੀ। ਆਹ ਦੇਖੋ, ਤਿੰਨ ਵਾਰੀ ਤਾਂ ਮੈਂ ਡਿੱਗਿਆ, ਸਾਰੇ ਕੱਪੜੇ ਪਾਟ ਗਏ ਮੇਰੇ।
ਕਿਹੜਾ ਮੋਬਾਈਲ ਸੀਗਾ ਜੀ?
ਅੱਛਾ ਜੀ, ਅੱਛਾ, ਭੱਜਦੇ ਭੱਜਦੇ ਡਿੱਗੇ ਹੋ?
ਹਾਂਜੀ ਹਾਂਜੀ।
ਤੇ ਨਹੀਂ, ਇਹ ਇਕੱਲਾ ਸੀਗਾ, ਨਾਲ ਕੋਈ ਹੋਰ ਵੀ ਸੀਗਾ?
ਇਹ ਮੇਰੇ ਪਿੱਛੋਂ ਆ ਰਿਹਾ, ਇਕੱਲਾ ਹੀ ਹੈ।
ਇਹ ਨਸ਼ੇੜੀ ਬੰਦਾ ਹੈ ਜੀ, ਨਸ਼ੇੜੀ ਬੰਦਾ।
ਆਹ ਮੋਬਾਈਲ ਸੀ।
ਇਹਨਾਂ ਨੇ ਤੇ ਇਕੱਲਾ ਹੀ ਹੈ ਵੇਖਿਆ।
ਟੀਕੇ ਟੂਕੇ ਵੀ ਲਾਉਂਦਾ ਹੈ, ਇਹਦੇ ਹੱਥ 'ਚ ਆਪਾਂ ਵੇਖਿਆ ਟੀਕੇ।
ਦੋਸਤੋ, ਇਸ ਟਾਈਮ ਮੌਜੂਦ ਹਾਂ ਅਸੀਂ ਬੱਸ ਸਟੈਂਡ ਦੇ ਬੈਕ ਸਾਈਡ ਦੇ ਉੱਤੇ, ਗਲੀ ਨੰਬਰ 15 ਬੀ ਦੇ ਕੋਲ।
ਇਹ ਮੁੰਡਿਆਂ ਨੇ ਫੜਿਆ ਜੀ, ਭੱਜ ਗਏ, ਅਸੀਂ ਤਾਂ ਬਾਅਦ ਚ ਆਏ।
ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੇ ਅੰਕਲ ਨੇ, ਇਹਨਾਂ ਨੇ ਦੱਸਿਆ ਵੀ ਇਹ ਬੱਸ ਸਟੈਂਡ ਤੋਂ ਇੱਕ ਨੌਜਵਾਨ ਜਿਹੜਾ ਹੈ, ਇਹਨਾਂ ਦਾ ਮੋਬਾਈਲ ਜਿਹੜਾ ਹੈ ਖੋਹ ਕੇ ਭੱਜ ਰਿਹਾ ਸੀਗਾ, ਜਿਸ ਨੂੰ ਲੋਕਾਂ ਦੀ ਸਹਾਇਤਾ ਨਾਲ ਪਕੜ ਲਿਆ ਗਿਆ।
ਹੁਣ ਵੇਖਿਆ ਇਹ ਸਹੀ ਰੱਜਿਆ ਹੋਇਆ ਨਸ਼ੇ ਦਾ। ਤੇ ਜਿਹੜੇ ਨਸ਼ੇੜੀ ਬੰਦੇ ਆ, ਉਹੀ ਇਹ ਕੰਮ ਕਰਦੇ ਆ ਲੁੱਟਾਂ ਖੋਹਾਂ। ਪ੍ਰਸ਼ਾਸਨ ਨੂੰ ਅਸੀਂ ਇਹੀ ਬੇਨਤੀ ਕਰਾਂਗੇ ਜਿਹੜੇ ਨਸ਼ੇੜੀ ਬੰਦੇ ਆ ਜਾਂ ਸਮਾਨ ਸਮਾਨ ਲਾਉਂਦੇ ਆ, ਉਹਨਾਂ ਨੂੰ ਉਹੀ ਜਿਹੜੇ ਕ੍ਰਾਈਮ ਕਰਦੇ ਆ।
ਆਹ ਉਹ ਨੌਜਵਾਨ ਹੈ ਜਿਹੜਾ ਨਸ਼ੇ ਦੀ ਹਾਲਤ ਦੇ ਵਿੱਚ ਹੈ। ਤੁਸੀਂ ਦੇਖ ਸਕਦੇ ਹੋ ਵੀ ਨਸ਼ੇ ਦੀ ਹਾਲਤ ਦੇ ਵਿੱਚ ਵੀ ਇਹ ਹੈ ਤੇ
ਸੋ ਦੇਖ ਸਕਦੇ ਹੋ, ਇਹ ਵਿਅਕਤੀ ਜਿਹੜਾ ਚੋਰੀ ਦੇ ਆਰੋਪ
ਜਿਹੜਾ ਹੈ ਅੰਕਲ ਦੇ ਕੋਲੋਂ ਮੋਬਾਈਲ ਜਿਹੜਾ ਹੈ ਖੋਹ ਕੇ ਭੱਜ ਰਿਹਾ ਸੀ, ਜਿਸ ਨੂੰ ਲੋਕਾਂ ਦੀ ਸਹਾਇਤਾ ਨਾਲ ਕਾਬੂ ਕਰ ਲਿਆ ਗਿਆ।
ਪੁਲਿਸ ਨੂੰ ਫੋਨ ਕੀਤਾ, ਪੁਲਿਸ ਮੌਕੇ ਤੇ ਪਹੁੰਚਦੀ, ਹੁਣ ਦੇਖਦਾ ਇਹ ਹੋਵੇਗਾ ਬਈ ਇਹਦੇ ਤੇ ਜਿਹੜਾ ਕੀ ਜਿਹੜਾ ਪੁਲਿਸ ਤੇ ਕਾਰਵਾਈ ਕਰਦੇ ਹੁਣ।
ਇੱਥੇ ਸਾਡੇ ਨਾਲ ਮੌਜੂਦ ਹੈ ਸਾਡੇ ਵੀਰ ਤਰਨ ਜੀ। ਤਰਨ ਜੀ, ਕੀ ਕਹਿਣਾ ਹੈ ਤੁਹਾਡਾ, ਇਸ ਤਰ੍ਹਾਂ ਦੀਆਂ ਘਟਨਾਵਾਂ ਸ਼ਹਿਰ 'ਚ ਬਹੁਤ ਹੋ ਰਹੀਆਂ ਨੇ?
ਫੋਨ ਜਿਹੜਾ ਫੜਿਆ ਗਿਆ ਸੀ
ਇਹ ਘਟਨਾਵਾਂ ਦਾ ਜੀ ਕਾਰਨ ਨਸ਼ਾ ਹੀ ਹੈ। ਨਸ਼ੇ ਨੂੰ ਆਪਾਂ ਜਦੋਂ ਜੜ੍ਹ ਤੋਂ ਮਿਟਾਵਾਂਗੇ, ਉਸ ਤੋਂ ਬਾਅਦ ਇਹ ਸਾਰੀਆਂ ਘਟਨਾਵਾਂ ਆਪੇ ਹੀ ਨਹੀਂ ਹੋਣੀਆਂ, ਕਿਉਂਕਿ ਅਬੋਹਰ 'ਚ ਤੁਸੀਂ ਦੇਖ ਸਕਦੇ ਹੋ ਕ੍ਰਾਈਮ ਕਿੰਨੇ ਆ। ਥੋੜੀ ਦੇਰ ਪਹਿਲਾਂ HDFC bank ਦੇ ਬਾਹਰ ਵੀ ਚੋਰ ਫੜਿਆ ਤੇ ਹੁਣ ਸ਼ਹਿਰ ਦੇ ਵਿੱਚ ਕਿੰਨੀਆਂ ਲੁੱਟਾਂ ਖੋਹਾਂ ਹੋਈਆਂ।
ਤੇ ਤਰਨ ਜੀ ਦਾ ਕਹਿਣਾ ਹੈ ਵੀ ਸ਼ਹਿਰ ਦੇ ਵਿੱਚ ਲਗਾਤਾਰ
ਇਹ ਟੀਕਾ ਲਾਉਂਦਾ, ਦੇਖੋ ਇਹਦੇ ਹੱਥ 'ਚ ਟੀਕਾ ਲਗਾ ਕਾਕੇ।
ਲੁੱਟਾਂ ਖੋਹ ਦੀਆਂ ਵਾਰਦਾਤਾਂ ਜਿਹੜੀਆਂ ਹੋ ਰਹੀਆਂ।
ਕਿੱਥੇ ਹੈ? ਆ ਰਿਹਾ, ਆ ਰਿਹਾ, ਹੱਥ 'ਚ ਇਹਦੇ ਟੀਕਾ ਹੈਗਾ।
ਤੁਸੀਂ ਆਹ ਦੇਖ ਸਕਦੇ ਹੋ ਵੀ ਹੱਥ ਦੇ ਵਿੱਚ ਇਹਦੇ ਨਸ਼ਾ ਕਰਨ ਵਾਸਤੇ ਜਿਹੜੀ ਸਿਰਿੰਜ ਵੀ ਮੌਜੂਦ ਹੈ। ਨਸ਼ੇ ਦਾ ਆਦੀ ਇਹ ਨੌਜਵਾਨ ਹੈ ਤੇ ਜੋ ਨਸ਼ੇ ਦੀ ਪੂਰਤੀ ਵਾਸਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਨੇ
ਕਿੰਨਾ ਫੜਿਆ, ਕਿੰਨਾ ਵੱਲੋਂ ਫੜਿਆ, ਕਿੰਨਾ ਨੇ ਫੜਿਆ?
ਫੜਿਆ ਕਿੰਨੇ ਸੀਗਾ?
ਵਾਰਦਾਤਾਂ ਨੂੰ ਅੰਜਾਮ ਦਿੰਦੇ ਹੈ।
ਮੋਟਰਸਾਈਕਲ ਮੋਟਰਸਾਈਕਲ ਦੇ ਮੁੰਡੇ ਸੀ, ਉਹਨਾਂ ਨੇ
ਸੋ ਮੋਟਰਸਾਈਕਲ ਚਾਲਕਾਂ ਵੱਲੋਂ ਨੂੰ ਫੜ ਲਿੱਤਾ ਗਿਆ ਹੈ ਤੇ ਹੁਣ ਜਿਹੜਾ ਉਹਨੂੰ ਇੱਥੇ ਬਿਠਾਇਆ ਗਿਆ ਹੈ ਤੇ ਉਹਨੂੰ ਪੁਲਿਸ ਦੇ ਹਵਾਲੇ ਜਿਹੜਾ ਕੀਤਾ ਜਾਊਗਾ।
ਤੇ ਬੱਸ ਸਟੈਂਡ ਤੋਂ ਇਹ ਅੰਕਲ ਦਾ ਮੋਬਾਈਲ ਜਿਹੜਾ ਹੈ ਖੋਹ ਕੇ ਭੱਜ ਰਿਹਾ ਸੀਗਾ, ਜਿਸ ਨੂੰ ਲੋਕਾਂ ਦੀ ਸਹਾਇਤਾ ਨਾਲ ਕਾਬੂ ਕਰ ਲਿਆ ਗਿਆ ਹੈ।
ਬੱਸ ਸਟੈਂਡ ਤੋਂ ਜਿਹੜਾ ਇਹ ਬਾਅਦ ਤੇ ਇਹਨੂੰ ਜਿਹੜਾ ਇੱਥੇ ਆਸ-ਪਾਸ
ਮਾਮਲੇ ਦੀ ਸੂਚਨਾ ਜਿਹੜੀ ਹੈ ਪੁਲਿਸ ਨੂੰ ਦਿੱਤੀ ਗਈ ਹੈ। ਹਾਲਾਤ ਤੁਸੀਂ ਇਸ ਦੇ ਦੇਖ ਸਕਦੇ ਜੇ ਵੀ ਕਿੰਨਾ ਹਾਲਾਤਾਂ ਦੇ ਵਿੱਚ ਜਿਹੜਾ ਇਹ ਨੌਜਵਾਨ ਹੈ।
ਭਾਈ ਸਾਹਿਬ, ਉੱਤੇ ਕਰ ਲਓ ਮੂੰਹ ਹੁਣ, ਇੰਟਰਵਿਊ ਹੋ ਰਿਹਾ ਤੁਹਾਡਾ।
ਪ੍ਰਸ਼ਾਸਨ ਨੂੰ ਬੇਨਤੀ ਕਰਦੇ ਵੀ
ਨੌਜਵਾਨੀ ਜਿਹੜੀ ਹੈ ਨਸ਼ੇ ਨੇ ਬਿਲਕੁਲ ਹੀ ਖਤਮ ਕਰਤੀ ਹੈ।
ਦੇਖ ਸਕਦੇ ਹੋ
ਹੌਲੇ।
ਹਾਲਾਤ ਤੁਹਾਡੇ ਸਾਹਮਣੇ ਨੇ
ਬਣਾਓ ਇਹਨੂੰ ਸਟਾਰ,
ਅੰਕਲ ਮਸਾ ਬਚੇ ਆ।
ਵੀ ਅੱਜ ਦੇ ਜਿਹੜੇ ਨੌਜਵਾਨ ਨੇ
ਵਾਵਾ ਹੈਗਾ ਵਾਵਾ ਸਟਾਰ ਬਣਾਇਆ ਇਹਨੂੰ, ਸਟਾਰ ਬਣਾਓ ਯਾਰ।
ਆਪਣੀ ਤਾਂ ਮੇਰੀ ਭੈਣ
ਨਸ਼ੇ ਦੇ ਇਸ ਕਦਰ ਆਦੀ ਹੋ ਚੁੱਕੇ ਨੇ ਵੀ ਆਪਣੀਆਂ ਲੱਤਾਂ ਤੇ ਵੀ ਖਲੋਣਾ ਉਹਨਾਂ ਕੋਲੋਂ ਮੁਸ਼ਕਿਲ ਹੋ ਜਾਂਦਾ ਹੈ।
ਕਾਫੀ ਵਧੀਆ।
ਇਹਦੇ ਕਰਕੇ ਬੱਚੇ ਦੋ ਹੀ ਨਹੀਂ ਤਾਂ ਛੱਲ ਲੈਣਾ ਸਾਰੇ ਕੋਲ।
ਇਹ ਅੰਕਲ ਵਿਚਾਰੇ ਜਿਹੜੇ ਬਜ਼ੁਰਗ ਹੈਗੇ ਨੇ, ਕਾਫੀ ਐਸੇ ਪਿੱਛੇ ਦੌੜੇ, ਦੋ ਤਿੰਨ ਵਾਰੀ ਰਸਤੇ 'ਚ ਗਿਰੇ ਵੀ ਤੇ ਕਾਫੀ ਇਹਨਾਂ ਦੇ ਚੋਟਾਂ ਵੀ ਲੱਗੀਆਂ ਨੇ। ਦੇਖ ਸਕਦੇ ਹੋ ਤੁਸੀਂ ਹਾਲਾਤ ਦਿਨ ਬ ਦਿਨ ਜਿਹੜਾ ਹੈ ਨਸ਼ੇ ਦੇ ਕਰਕੇ ਬਦਤਰ ਹੁੰਦੇ ਜਾ ਰਹੇ ਨੇ।
ਕਿੱਥੋਂ ਵਾਸੀ, ਕਿੱਥੋਂ ਦਾ ਹੈ? ਕੋਈ ਨਾਮ ਕੀ ਤੇਰਾ ਨਾਮ?
ਐਵੇਂ ਸਟਾਰ ਐਵੇਂ ਹੀ ਬਣੇਗਾ ਯਾਰ, ਬੜੇ ਬਣਾਏ ਹੱਥ ਤੇ ਸਟਾਰ।
ਇਹਦਾ ਨਾਮ ਨੂੰ ਕਰੀਏ। ਨਾਮ ਕੀ ਕਾਕਾ ਤੇਰਾ ਹੈ?
ਹੈ ਹੁਣ ਤੈਨੂੰ ਮੌਕਾ ਮਿਲ ਗਿਆ ਸਟਾਰ ਬਣੇ।
ਕਿਹੜਾ ਟਿੱਬਾ? ਪੰਜ ਪੀਰ ਟਿੱਬੇ ਦਾ। ਕੀ ਨਾਮ ਕੀ ਤੇਰਾ? ਕਾਲੂ ਹੈ। ਪੰਜ ਪੀਰ ਟਿੱਬੇ ਦਾ ਵਾਸੀ ਹੈ। ਤੇ ਕੀ ਨਸ਼ਾ ਕੀ ਕਰਦਾ? ਟੀਕਾ ਲਾਣਾ। ਫੋਨ ਕਿੱਥੋਂ ਖੋਇਆ ਸੀ ਅੰਕਲ ਦਾ? ਕਿੱਥੋਂ? ਬੱਸ ਸਟੈਂਡ ਤੋਂ ਖੋਇਆ ਸੀਗਾ।
ਹੋਰ ਵੀ ਖੋਏ ਹੈਗੇ ਤੂੰ?
ਹੋਰ ਖੋਇਆ ਕਿ ਕਿਵੇਂ?
ਪਹਿਲਾਂ ਹੀ ਨਹੀਂ ਵੱਲੀ ਇਹਦਾ ਪੂਰਾ ਐਕਸਪੀਰੀਅੰਸ ਹੈ ਇਹਨੂੰ।
ਅੱਛਾ, ਟੀਕਾ ਲਗਾਉਂਦਾ ਹੈ। ਤੇ ਕਿੱਥੇ ਫੜਿਆ, ਕਿੱਥੇ ਤੈਨੂੰ ਇਹਨਾਂ ਨੇ?
ਮੈਂ ਫੜਿਆ, ਫਿਰ ਇਹਨੇ
ਇੱਥੇ ਫੜਿਆ ਜੀ ਗਲੀ ਆ ਗਲੀ।
ਇੱਥੇ ਫੜਿਆ?
ਫਿਰ ਮੈਂ
ਤੁਸੀਂ ਆ ਜੇ ਰੱਖੇ ਨਾ ਕਰੋ, ਤੁਸੀਂ ਉਤਲੀ ਜੀ ਰੱਖੋ।
ਅੱਛਾ ਅੱਛਾ, ਹੋਰ ਕੀ ਹੈ ਤੇਰੇ ਕੋਲ? ਟੀਕੇ ਤੋਂ ਇਲਾਵਾ ਕੀ ਸਮਾਨ ਹੈ?
ਕੱਢ ਕੇ ਭੱਜ ਗਏ।
ਹੈਂ?
ਇੱਕ ਮਿੰਟ, ਨਸ਼ਾ ਕਿੱਥੋਂ ਲੈਣਾ ਹੈ?
ਅੱਛਾ ਜੀ, ਬਾਹਰ ਨੀਚੇ ਜੋੜੀ ਮੰਦਰ ਲੈ ਲੈਣੇ।
ਜੋੜੀ ਮੰਦਰ ਕੋਲੋਂ ਆਰਾਮ ਨਾਲ ਮਿਲ ਜਾਂਦਾ ਉਧਰੋਂ?
ਹਾਂਜੀ।
ਕਿੰਦੇ ਕੋਲ ਲੈ ਕੇ ਆਣਾ ਹੈ?
ਥਾਂ ਥਾਂ ਦੇ ਮੁੰਡੇ ਵੇਚਦੇ ਪਏ ਬਾਹਰ ਜੀ, ਸੜਕ ਦੇ ਉੱਤੇ ਜੀ।
ਕੀ ਨਾਮ ਹੈ ਮੁੰਡੇ ਦਾ?
ਨਾਲ ਨਹੀਂ ਪਤਾ ਜੀ, ਮੁੰਡੇ ਥਾਂ ਥਾਂ ਦੇ ਵੇਚਦੇ ਉੱਥੇ ਜੀ, ਵਾਧੂ ਮੁੰਡੇ ਵੇਚਦੇ ਜੀ।
ਆਹ ਦੇ ਕੀ ਹੈ ਵੀ ਉਹਦੇ
ਕੀ ਵੇਚਦੇ ਕੀ ਨੇ?
ਚਿੱਟਾ ਜੀ।
ਸ਼ਰੇਆਮ ਵੇਚਦੇ ਆ।
ਹਾਂਜੀ।
ਆ ਦੋਸਤੋ, ਤੁਸੀਂ ਸੁਣਿਆ ਇਸ ਨਸ਼ੇੜੀ ਦੀ ਜ਼ਬਾਨੀ ਵੀ ਜੋੜੀ ਮੰਦਰ ਦੇ ਕੋਲ ਸੜਕ ਦੇ ਉੱਤੇ ਜਿਹੜਾ ਹੈ ਸ਼ਰੇਆਮ ਜਿਹੜਾ ਹੈ ਸ਼ਹਿਰ ਦੇ ਵਿੱਚ ਨਸ਼ਾ ਵਿਕ ਰਿਹਾ ਹੈ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਇੱਕ ਜ਼ਬਰਦਸਤ ਮੁਹਿੰਮ ਵੀ ਸ਼ੁਰੂ ਕੀਤੀ ਗਈ ਹੈ। ਨਸ਼ਾ ਵੇਚਣ ਵਾਲਿਆਂ ਦੇ ਮਕਾਨ ਤੱਕ ਹੁਣ ਢਾਏ ਜਾ ਰਹੇ ਨੇ, ਗਿਰਾਏ ਜਾ ਰਹੇ ਨੇ। ਨਸ਼ਾ ਵੇਚ ਕੇ ਜਿਹੜੀ ਉਹਨਾਂ ਨੇ ਪ੍ਰਾਪਰਟੀ ਬਣਾਈ ਹੈ, ਉਸ ਨੂੰ ਡਿਸਟਰੋਏ ਕੀਤਾ ਜਾ ਰਿਹਾ ਹੈ ਤਾਂ ਕਿ ਜਿਹੜਾ ਹੈ ਨਸ਼ੇ ਦੀ ਬੇਲਗਾਮ ਹੋ ਚੁੱਕੇ ਨਸ਼ੇ ਦੇ ਉੱਤੇ ਅੰਕੁਸ਼ ਲਗਾਇਆ ਜਾ ਸਕੇ। ਲੇਕਿਨ ਅਬੋਹਰ ਦੇ ਵਿੱਚ ਵੱਡੇ ਪੈਮਾਨੇ ਦੇ ਉੱਤੇ ਜਿਹੜਾ ਹੈ ਨਸ਼ਾ ਸ਼ਰੇਆਮ ਸੜਕਾਂ ਦੇ ਉੱਤੇ ਵਿਕ ਰਿਹਾ ਹੈ, ਜੋ ਤੁਸੀਂ ਇਸ ਨਸ਼ੇੜੀ ਦੀ ਜ਼ੁਬਾਨੀ ਸੁਣਿਆ, ਜੋ ਕਿ ਦੱਸ ਰਿਹਾ ਜੋੜੀ ਮੰਦਰ ਦੇ ਕੋਲ ਸੰਤ ਨਗਰ ਦੇ ਬਾਹਰ ਜਿਹੜਾ ਹੈ ਸ਼ਰੇਆਮ ਸੜਕ ਦੇ ਉੱਤੇ ਨਸ਼ਾ ਜਿਹੜਾ ਵੇਚਿਆ ਜਾ ਰਿਹਾ ਹੈ। ਨਸ਼ੇ ਦਾ ਇਹ ਆਦੀ ਹੈ, ਸਿਰਿੰਜ ਇਸ ਦੇ ਕੋਲ ਮੌਜੂਦ ਹੈ ਤੇ ਉੱਥੋਂ ਨਸ਼ਾ ਸ਼ਰੇਆਮ ਲੈ ਕੇ ਆਂਦਾ ਹੈ ਤੇ ਨਸ਼ੇ ਦੀ ਪੂਰਤੀ ਵਾਸਤੇ ਹੀ ਇਸ ਤਰ੍ਹਾਂ ਦੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਜਿਹੜਾ ਹੈ ਅੰਜਾਮ ਦਿੰਦਾ ਹੈਗਾ।
ਪੁਲਿਸ ਨੂੰ ਕੀਤਾ ਫੋਨ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਉੱਚ ਪੁਲਿਸ ਅਧਿਕਾਰੀਆਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਬੇਲਗਾਮ ਹੋ ਚੁੱਕੇ ਨਸ਼ੇ ਦੇ ਉੱਤੇ ਅਬੋਹਰ ਸ਼ਹਿਰ ਦੇ ਵਿੱਚ ਵੀ ਜਿਹੜਾ ਹੈ।
ਅਬੋਹਰ ਦੇ ਵਿੱਚ ਚੋਰੀਆਂ ਡਕੈਤੀਆਂ ਬਹੁਤ ਆਮ ਹੋ ਚੁੱਕੀਆਂ ਹੈ ਅੱਜ ਕੱਲ੍ਹ, ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਥੋੜਾ ਜਿਹਾ ਧਿਆਨ ਦਿੱਤਾ ਜਾਵੇ। ਜਿਹੜੇ ਨਸ਼ੇੜੀ ਬੰਦੇ ਆ ਉਹੀ ਕਾਂਡ ਕਰ ਰਹੇ ਆ, ਕਦੇ ਮੋਟਰਸਾਈਕਲ ਚੱਕ ਰਹੇ ਆ, ਕਦੇ ਮੋਬਾਈਲ ਖੋਹ ਰਹੇ ਆ, ਕਦੇ ਕਿਸੇ ਦੀਆਂ ਚੈਨਾਂ ਖੋਹ ਰਹੇ ਆ। ਤੇ ਤੁਸੀਂ ਆਪ ਦੇਖ ਸਕਦੇ ਹੋ ਵੀ ਬਜ਼ੁਰਗ ਬੰਦੇ ਦਾ ਉਹਨਾਂ ਨੇ ਵੀ ਸ਼ਿਕਾਰ ਕਿਹਨੂੰ ਬਣਾਇਆ, ਬਜ਼ੁਰਗ ਬੰਦੇ ਨੂੰ ਵੀ ਜਿਹੜਾ ਭੱਜ ਨਾ ਸਕੇ।
ਅੱਜ ਸਵੇਰੇ ਬੈਂਕ ਦੇ ਉੱਪਰ ਮੋਟਰਸਾਈਕਲ ਲੱਗਿਆ। ਹਾਂ।
ਫਿਰ ਵੀ ਉਹ ਚਲੋ ਇਹਨਾਂ ਦੀ ਕਿਸਮਤ ਚੰਗੀ ਸੀ ਵੀ ਦੋ ਜਣੇ ਆ ਕੇ ਉਹਨਾਂ ਨੇ ਬਚਾ ਲਿਆ ਤੇ ਮੋਬਾਈਲ ਵੀ ਮਿਲ ਗਿਆ ਤੇ ਬੰਦਾ ਵੀ ਫੜ ਲਿਆ। ਪਰ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਾਂਗੇ ਵੀ ਹੁਣ ਇਹੋ ਜਿਹੇ ਬੰਦਿਆਂ ਤੇ ਕਾਰਵਾਈ ਹੋਣੀ ਬਹੁਤ ਜ਼ਰੂਰੀ ਹੈ, ਤੇ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਬਹੁਤ ਜ਼ਰੂਰੀ ਹੈ।
ਪਬਲਿਕ ਵੱਲੋਂ ਵੀ ਪ੍ਰਸ਼ਾਸਨ ਨੂੰ ਅਪੀਲ ਕੀਤੀ ਜਾ ਰਹੀ ਹੈ ਵੀ ਨਸ਼ਾ ਵੇਚਣ ਵਾਲਿਆਂ ਦੇ ਉੱਤੇ ਸਖਤ ਤੋਂ ਸਖਤ ਜਿਹੜਾ ਹੈ ਕਾਰਵਾਈ ਕੀਤੀ ਜਾ ਸਕੇ ਤਾਂ ਕਿ ਭਵਿੱਖ ਦੇ ਵਿੱਚ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਲਗਾਤਾਰ ਵਾਰਦਾਤਾਂ ਹੋ ਰਹੀਆਂ, ਉਹਨਾਂ ਦੇ ਉੱਤੇ ਅੰਕੁਸ਼ ਲਗਾਇਆ ਜਾ ਸਕੇ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਉੱਚ ਪੁਲਿਸ ਅਧਿਕਾਰੀਆਂ ਤੱਕ ਇਹ ਗੱਲ ਪਹੁੰਚ ਸਕੇ ਵੀ ਅਬੋਹਰ ਸ਼ਹਿਰ ਦੇ ਵਿੱਚ ਵੱਡੇ ਪੈਮਾਨੇ ਦੇ ਉੱਤੇ ਜਿਹੜਾ ਹੈ ਨਸ਼ਾ ਵਿਕ ਰਿਹਾ ਹੈ। ਸੜਕਾਂ ਦੇ ਉੱਤੇ ਖੜੋ ਕੇ ਸ਼ਰੇਆਮ ਜਿਹੜਾ ਹੈ ਲੋਕ ਨਸ਼ਾ ਵੇਚ ਰਹੇ ਨੇ ਤੇ ਉਸ ਨਸ਼ੇ ਦੀ ਜ਼ਦ ਚ ਆ ਕੇ ਜਿਹੜੀ ਜਵਾਨੀ ਹੈ ਅਬੋਹਰ ਦੀ ਖਤਮ ਹੋ ਰਹੀ ਹੈ। ਕਿਸ ਕਗਾਰ ਦੇ ਉੱਤੇ ਜਵਾਨੀ ਪਹੁੰਚ ਚੁੱਕੀ ਹੈ, ਇਹ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ਵੀ ਹਾਲਾਤ ਜਿਹੜੇ ਨੇ ਵੀ ਇਹ ਸ਼ਖਸ ਜਿਹੜਾ ਨਸ਼ੇ ਦਾ ਇੰਨਾ ਕੁ ਆਦੀ ਹੋ ਚੁੱਕਿਆ ਹੈ ਵੀ ਆਪਣੇ ਜਿਹੜਾ ਹੈ ਪੈਰਾਂ ਤੇ ਖੜੋਣ ਦੇ ਵਿੱਚ ਵੀ ਜਿਹੜਾ ਹੈ ਸਕਸ਼ਮ ਨਹੀਂ ਰਹਿ ਗਿਆ ਹੈ।
ਉਹ ਮੋਟਰਸਾਈਕਲ ਆਈ ਜਾਂਦਾ ਇੱਧਰ, ਇੱਧਰ ਆ ਜਾਂਦਾ।
ਤਾਂ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ।
ਕੀ ਕੀ ਚੋਰੀ ਕਰ ਰਿਹਾ ਜੀ।
ਮੈਂ ਬੱਸ 'ਚੋਂ ਉਤਰਿਆ ਸੀ ਤੇ ਮੇਰੇ ਪਿੱਛੋਂ ਜੇਬ 'ਚ ਹੱਥ ਮਾਰਿਆ ਨੇ।
ਜੀ।
ਮੈਂ ਦੇਖਿਆ ਮੋਬਾਈਲ ਹੈ ਨਹੀਂ। ਮੈਂ ਇਹਦੇ ਪਿੱਛੇ ਭੱਜਿਆ, ਇਹ ਹੌਲੇ ਹੌਲੇ ਆ ਕੇ ਤੇ ਇੱਧਰੋਂ ਨਿਕਲ ਗਏ, ਭੱਜਿਆ ਇੱਧਰਲੇ ਪਾਸੇ, ਪਿਛਲੇ ਪਾਸੇ ਚਲਾ ਗਿਆ।
ਜੀ।
ਮੈਂ ਪਿੱਛੇ ਭੱਜਿਆ, ਅੱਗੋਂ ਦੋ ਬਾਈਕ ਵਾਲੇ ਆ ਰਹੇ। ਮੈਂ ਕਿਹਾ, ਵੀਰੇ ਪਲੀਜ਼ ਰਿਕੁਐਸਟ ਯਾਰ, ਫੜੀ ਚੋਰ, ਮੇਰਾ ਮੋਬਾਈਲ ਹੈ।
ਅੱਛਾ ਜੀ।
ਉਹ ਦੋ ਤਿੰਨ ਮੋਟਰਸਾਈਕਲ ਵਾਲਿਆਂ ਨੇ ਭੱਜ ਕੇ ਮੇਰੀ ਹੈਲਪ ਕੀਤੀ ਤੇ ਫੜੇ ਗਏ।
ਜੀ ਜੀ।
ਹਾਂਜੀ।
ਤੇ
ਕਿਹੜਾ ਮੋਬਾਈਲ ਸੀਗਾ ਜੀ?
ਤਿੰਨ ਵਾਰੀ ਤਾਂ ਮੈਂ ਡਿੱਗਿਆ, ਸਾਰੇ ਕੱਪੜੇ ਪਾਟ ਗਏ ਮੇਰੇ।
ਅੱਛਾ ਜੀ, ਅੱਛਾ, ਭੱਜਦੇ ਭੱਜਦੇ ਡਿੱਗੇ ਹੋ?
ਹਾਂਜੀ, ਹਾਂਜੀ।
ਤੇ ਨਹੀਂ, ਇਹ ਇਕੱਲਾ ਸੀਗਾ, ਨਾਲ ਕੋਈ ਹੋਰ ਵੀ ਸੀਗਾ?
ਇਹ ਮੇਰੇ ਪਿੱਛੋਂ ਆ ਰਿਹਾ, ਇਕੱਲਾ ਹੀ ਹੈ।
ਨਸ਼ੇੜੀ ਬੰਦਾ ਜੀ, ਨਸ਼ੇੜੀ ਬੰਦਾ।
ਆਹ ਮੋਬਾਈਲ ਸੀ।
ਇਹਨਾਂ ਨੇ ਤੇ ਇਕੱਲਾ ਹੀ ਹੈ।
ਟੀਕੇ ਟੂਕੇ ਵੀ ਲਾਉਂਦਾ ਹੈ, ਇਹਦੇ ਹੱਥ 'ਚ ਆਪਾਂ
ਦੋਸਤੋ, ਇਸ ਟਾਈਮ ਮੌਜੂਦ ਹਾਂ ਅਸੀਂ ਬੱਸ ਸਟੈਂਡ ਦੇ ਬੈਕ ਸਾਈਡ ਦੇ ਉੱਤੇ, ਗਲੀ ਨੰਬਰ 15B ਦੇ ਕੋਲ। ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੇ ਅੰਕਲ ਨੇ, ਇਹਨਾਂ ਨੇ ਦੱਸਿਆ ਵੀ ਇਹ ਬੱਸ ਸਟੈਂਡ ਤੋਂ ਇੱਕ ਨੌਜਵਾਨ ਜਿਹੜਾ ਹੈ, ਇਹਨਾਂ ਦਾ ਮੋਬਾਈਲ ਜਿਹੜਾ ਹੈ ਖੋਹ ਕੇ ਭੱਜ ਰਿਹਾ ਸੀਗਾ, ਜਿਸ ਨੂੰ ਲੋਕਾਂ ਦੀ ਸਹਾਇਤਾ ਨਾਲ ਪਕੜ ਲਿਆ ਗਿਆ। ਆਹ ਉਹ ਨੌਜਵਾਨ ਹੈ ਜਿਹੜਾ ਨਸ਼ੇ ਦੀ ਹਾਲਤ ਦੇ ਵਿੱਚ ਹੈ। ਤੁਸੀਂ ਦੇਖ ਸਕਦੇ ਹੋ ਵੀ ਨਸ਼ੇ ਦੀ ਹਾਲਤ ਦੇ ਵਿੱਚ ਵੀ ਇਹ ਹੈ ਤੇ
ਦੇਖ ਸਕਦੇ ਹੋ ਇਹ ਵਿਅਕਤੀ ਜਿਹੜਾ ਚੋਰੀ ਦੇ ਆਰੋਪ
ਜਿਹੜਾ ਹੈ ਅੰਕਲ ਦੇ ਕੋਲੋਂ ਮੋਬਾਈਲ ਜਿਹੜਾ ਹੈ ਖੋਹ ਕੇ ਭੱਜ ਰਿਹਾ ਸੀ, ਜਿਸ ਨੂੰ ਲੋਕਾਂ ਦੀ ਸਹਾਇਤਾ ਨਾਲ ਕਾਬੂ ਕਰ ਲਿਆ ਗਿਆ।
ਤੇ ਪਹੁੰਚਦੀ ਹੁਣ ਦੇਖਦਾ ਇਹ ਕੀ ਜਿਹੜਾ
ਇੱਥੇ ਸਾਡੇ ਨਾਲ ਮੌਜੂਦ ਹੈ ਸਾਡੇ ਵੀਰ ਤਰਨ ਜੀ। ਤਰਨ ਜੀ, ਕੀ ਕਹਿਣਾ ਹੈ ਤੁਹਾਡਾ, ਇਸ ਤਰ੍ਹਾਂ ਦੀਆਂ ਘਟਨਾਵਾਂ ਸ਼ਹਿਰ 'ਚ ਬਹੁਤ ਹੋ ਰਹੀਆਂ ਨੇ?
ਇਹ ਘਟਨਾਵਾਂ ਦਾ ਜੀ ਕਾਰਨ ਨਸ਼ਾ ਹੀ ਹੈ। ਨਸ਼ੇ ਨੂੰ ਆਪਾਂ ਜਦੋਂ ਆਪਾਂ ਜੜ੍ਹ ਤੋਂ ਮਿਟਾਵਾਂਗੇ, ਉਸ ਤੋਂ ਬਾਅਦ ਇਹ ਸਾਰੀਆਂ ਘਟਨਾਵਾਂ ਆਪੇ ਹੀ ਨਹੀਂ ਹੋਣੀਆਂ, ਕਿਉਂਕਿ ਅਬੋਹਰ 'ਚ ਤੁਸੀਂ ਦੇਖ ਸਕਦੇ ਹੋ ਕ੍ਰਾਈਮ ਕਿੰਨੇ ਹੈ। ਥੋੜੀ ਦੇਰ ਪਹਿਲਾਂ HDFC bank ਦੇ ਬਾਹਰ ਵੀ ਚੋਰ ਫੜਿਆ ਹੈ ਤੇ ਹੁਣ ਸ਼ਹਿਰ ਦੇ ਵਿੱਚ ਕਿੰਨੀਆਂ ਲੁੱਟਾਂ ਖੋਹਾਂ ਹੋਈਆਂ।
ਤੇ ਤਰਨ ਜੀ ਦਾ ਕਹਿਣਾ ਹੈ ਵੀ ਸ਼ਹਿਰ ਦੇ ਵਿੱਚ ਲਗਾਤਾਰ
ਦੇਖੋ, ਇਹਦੇ ਹੱਥ 'ਚ ਟੀਕਾ ਲਗਾ ਕਾਕੇ।
ਲੁੱਟਾਂ ਖੋਹ ਦੀਆਂ ਵਾਰਦਾਤਾਂ ਜਿਹੜੀਆਂ ਹੋ ਰਹੀਆਂ, ਤੁਸੀਂ ਆਹ ਦੇਖ ਸਕਦੇ ਹੋ ਵੀ ਹੱਥ ਦੇ ਵਿੱਚ ਇਹਦੇ ਨਸ਼ਾ ਕਰਨ ਵਾਸਤੇ ਜਿਹੜੀ ਸਿਰਿੰਜ ਵੀ ਮੌਜੂਦ ਹੈ।
ਆ ਰਿਹਾ, ਆ ਰਿਹਾ।
ਨਸ਼ੇ ਦਾ ਆਦੀ ਇਹ ਨੌਜਵਾਨ ਹੈ ਤੇ ਜੋ ਨਸ਼ੇ ਦੀ ਪੂਰਤੀ ਵਾਸਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਨੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੈ।
ਫੜਿਆ ਕਿੰਨੇ? ਮੋਟਰਸਾਈਕਲ ਦੇ ਮੁੰਡੇ ਸੀ।
ਚਾਲਕਾਂ ਵੱਲੋਂ ਨੂੰ ਫੜ ਲਿੱਤਾ ਗਿਆ ਹੈ ਤੇ ਹੁਣ
ਤੇ ਬੱਸ ਸਟੈਂਡ ਤੋਂ ਇਹ ਅੰਕਲ ਦਾ ਮੋਬਾਈਲ ਜਿਹੜਾ ਹੈ ਖੋਹ ਕੇ ਭੱਜ ਰਿਹਾ ਸੀਗਾ, ਜਿਸ ਨੂੰ ਲੋਕਾਂ ਦੀ ਸਹਾਇਤਾ ਨਾਲ ਕਾਬੂ ਕਰ ਲਿਆ ਗਿਆ ਹੈ।
ਤੇ ਇਹਨੂੰ ਜਿਹੜਾ ਤੇ
ਮਾਮਲੇ ਦੀ ਸੂਚਨਾ ਜਿਹੜੀ ਹੈ ਪੁਲਿਸ ਨੂੰ ਦਿੱਤੀ ਗਈ ਹੈ। ਹਾਲਾਤ ਤੁਸੀਂ ਇਸ ਦੇ ਦੇਖ ਸਕਦੇ ਜੇ ਵੀ ਕਿੰਨਾ ਹਾਲਾਤਾਂ ਦੇ ਵਿੱਚ ਜਿਹੜਾ ਇਹ ਨੌਜਵਾਨ ਹੈ।
ਭਾਈ ਸਾਹਿਬ, ਉੱਤੇ ਕਰ ਲਓ ਮੂੰਹ ਹੁਣ, ਇੰਟਰਵਿਊ ਹੋ ਰਿਹਾ ਤੁਹਾਡਾ।
ਪ੍ਰਸ਼ਾਸਨ
ਨੌਜਵਾਨੀ ਜਿਹੜੀ ਹੈ ਨਸ਼ੇ ਨੇ ਬਿਲਕੁਲ ਹੀ ਖਤਮ ਕਰਤੀ ਹੈ। ਹਾਲਾਤ ਤੁਹਾਡੇ ਸਾਹਮਣੇ ਨੇ ਵੀ ਅੱਜ ਦੇ ਜਿਹੜੇ ਨੌਜਵਾਨ ਨੇ ਨਸ਼ੇ ਦੇ ਇਸ ਕਦਰ ਆਦੀ ਹੋ ਚੁੱਕੇ ਨੇ ਵੀ ਆਪਣੀਆਂ ਲੱਤਾਂ ਤੇ ਵੀ ਖੜੋਣਾ ਉਹਨਾਂ ਕੋਲੋਂ ਮੁਸ਼ਕਿਲ ਹੋ ਜਾਂਦਾ ਹੈ।
ਕਰਕੇ ਬੱਚੇ ਦੋ ਇੰਨੇ ਦਾ ਛੱਲ ਲੈਣਾ ਸਾਰੇ ਕੋਲ।
ਇਹ ਅੰਕਲ ਵਿਚਾਰੇ ਜਿਹੜੇ ਬਜ਼ੁਰਗ ਹੈਗੇ ਨੇ, ਕਾਫੀ ਐਸੇ ਪਿੱਛੇ ਦੌੜੇ, ਦੋ ਤਿੰਨ ਵਾਰੀ ਰਸਤੇ 'ਚ ਗਿਰੇ ਵੀ ਤੇ ਕਾਫੀ ਇਹਨਾਂ ਦੇ ਚੋਟਾਂ ਵੀ ਲੱਗੀਆਂ ਨੇ। ਦੇਖ ਸਕਦੇ ਹੋ ਤੁਸੀਂ ਹਾਲਾਤ ਦਿਨ ਬ ਦਿਨ ਜਿਹੜਾ ਹੈ ਨਸ਼ੇ ਦੇ ਕਰਕੇ ਬਦਤਰ ਹੁੰਦੇ ਜਾ ਰਹੇ ਨੇ।
ਸਟਾਰ ਐਵੇਂ
ਨਾਮ ਕਰੀਏ।
ਨਾਮ ਕੀ ਹੈ ਤੇਰਾ?
ਟਿੱਬੇ ਦਾ ਜੀ।
ਹੈਂ?
ਹਾਂ, ਤੈਨੂੰ ਮੌਕਾ ਮਿਲ ਗਿਆ ਸਟਾਰ।
ਪੰਜ ਪੀਰ ਟਿੱਬੇ ਦਾ। ਕੀ ਨਾਮ ਕੀ ਤੇਰਾ?
ਮੇਰਾ ਨਾਮ ਕਾਲੂ ਜੀ।
ਕਾਲੂ ਹੈ? ਪੰਜ ਪੀਰ ਟਿੱਬੇ ਦਾ ਵਾਸੀ ਹੈ। ਤੇ ਕੀ ਨਸ਼ਾ ਕੀ ਕਰਦਾ?
ਟੀਕੇ ਨਾਲ।
ਟੀਕਾ ਲਾਣਾ। ਫੋਨ ਕਿੱਥੋਂ ਖੋਇਆ ਸੀ ਅੰਕਲ ਦਾ? ਕਿੱਥੋਂ?
ਹੋਰ ਵੀ ਖੋਏ ਹੈਗੇ ਤੂੰ?
ਹੋਰ ਖੋਇਆ ਕਿ ਕਿਵੇਂ?
ਪਹਿਲਾਂ ਹੀ ਅੱਜ ਜੀ ਟੀਕਾ ਲਾਣਾ ਤਾਂ।
ਟੀਕਾ ਲਗਾਉਂਦਾ ਹੈ। ਤੇ ਕਿੱਥੇ ਫੜਿਆ, ਕਿੱਥੇ ਤੈਨੂੰ ਇਹਨਾਂ ਨੇ?
ਇੱਥੇ ਫੜਿਆ ਜੀ।
ਇੱਥੇ ਫੜਿਆ?
ਤੁਸੀਂ ਆ ਜੇ।
ਅੱਛਾ, ਅੱਛਾ। ਹੋਰ ਕੀ ਹੈ ਤੇਰੇ ਕੋਲ? ਟੀਕੇ ਤੋਂ ਇਲਾਵਾ ਕੀ ਸਮਾਨ ਹੈ? ਹੈਂ?
ਇੱਕ ਮਿੰਟ। ਨਸ਼ਾ ਕਿੱਥੋਂ ਲੈਣਾ ਹੈ?
ਅੱਛਾ ਜੀ, ਬਾਹਰ ਨੀਚੇ ਜੋੜੀ ਮੰਦਰੋਂ ਲੈ ਲੈਣੇ।
ਜੋੜੀ ਮੰਦਰ ਕੋਲੋਂ ਆਰਾਮ ਨਾਲ ਮਿਲ ਜਾਂਦਾ ਉਧਰੋਂ? ਕਿਹਦੇ ਕੋਲ ਲੈ ਕੇ ਆਣਾ ਹੈ?
ਥਾਂ ਥਾਂ ਦੇ ਮੁੰਡੇ ਵੇਚਦੇ ਪਏ ਬਾਹਰ ਜੀ, ਸੜਕ ਦੇ ਉੱਤੇ ਜੀ।
ਕੀ ਨਾਮ ਹੈ ਮੁੰਡੇ ਦਾ?
ਨਾਂ ਨਹੀਂ ਪਤਾ ਜੀ, ਮੁੰਡੇ ਥਾਂ ਥਾਂ ਦੇ ਵੇਚਦੇ ਉੱਥੇ ਜੀ, ਵਾਧੂ ਮੁੰਡੇ ਵੇਚਦੇ।
ਕੀ ਵੇਚਦੇ ਕੀ ਨੇ?
ਚਿੱਟਾ ਜੀ।
ਸ਼ਰੇਆਮ ਵੇਚਦੇ ਆ?
ਸ਼ਰੇਆਮ ਜੀ।
ਆ ਦੋਸਤੋ, ਤੁਸੀਂ ਸੁਣਿਆ ਇਸ ਨਸ਼ੇੜੀ ਦੀ ਜ਼ੁਬਾਨੀ ਵੀ ਜੋੜੀ ਮੰਦਰ ਦੇ ਕੋਲ ਸੜਕ ਦੇ ਉੱਤੇ ਜਿਹੜਾ ਹੈ ਸ਼ਰੇਆਮ ਜਿਹੜਾ ਹੈ ਸ਼ਹਿਰ ਦੇ ਵਿੱਚ ਨਸ਼ਾ ਵਿਕ ਰਿਹਾ ਹੈ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਇੱਕ ਜ਼ਬਰਦਸਤ ਮੁਹਿੰਮ ਵੀ ਸ਼ੁਰੂ ਕੀਤੀ ਗਈ ਹੈ। ਨਸ਼ਾ ਵੇਚਣ ਵਾਲਿਆਂ ਦੇ ਮਕਾਨ ਤੱਕ ਹੁਣ ਢਾਏ ਜਾ ਰਹੇ ਨੇ, ਗਿਰਾਏ ਜਾ ਰਹੇ ਨੇ। ਨਸ਼ਾ ਵੇਚ ਕੇ ਜਿਹੜੀ ਉਹਨਾਂ ਨੇ ਪ੍ਰਾਪਰਟੀ ਬਣਾਈ ਹੈ, ਉਸ ਨੂੰ ਡਿਸਟਰੋਏ ਕੀਤਾ ਜਾ ਰਿਹਾ ਹੈ ਤਾਂ ਕਿ ਜਿਹੜਾ ਹੈ ਬੇਲਗਾਮ ਹੋ ਚੁੱਕੇ ਨਸ਼ੇ ਦੇ ਉੱਤੇ ਅੰਕੁਸ਼ ਲਗਾਇਆ ਜਾ ਸਕੇ। ਲੇਕਿਨ ਅਬੋਹਰ ਦੇ ਵਿੱਚ ਵੱਡੇ ਪੈਮਾਨੇ ਦੇ ਉੱਤੇ ਜਿਹੜਾ ਹੈ ਨਸ਼ਾ ਸ਼ਰੇਆਮ ਸੜਕਾਂ ਦੇ ਉੱਤੇ ਵਿਕ ਰਿਹਾ ਹੈ, ਜੋ ਤੁਸੀਂ ਇਸ ਨਸ਼ੇੜੀ ਦੀ ਜ਼ੁਬਾਨੀ ਸੁਣਿਆ, ਜੋ ਕਿ ਦੱਸ ਰਿਹਾ ਜੋੜੀ ਮੰਦਰ ਦੇ ਕੋਲ ਸੰਤ ਨਗਰ ਦੇ ਬਾਹਰ ਜਿਹੜਾ ਹੈ ਸ਼ਰੇਆਮ ਸੜਕ ਦੇ ਉੱਤੇ ਨਸ਼ਾ ਜਿਹੜਾ ਵੇਚਿਆ ਜਾ ਰਿਹਾ ਹੈ। ਨਸ਼ੇ ਦਾ ਇਹ ਆਦੀ ਹੈ, ਸਿਰਿੰਜ ਇਸ ਦੇ ਕੋਲ ਮੌਜੂਦ ਹੈ ਤੇ ਉੱਥੋਂ ਨਸ਼ਾ ਸ਼ਰੇਆਮ ਲੈ ਕੇ ਆਂਦਾ ਹੈ ਤੇ ਨਸ਼ੇ ਦੀ ਪੂਰਤੀ ਵਾਸਤੇ ਹੀ ਇਸ ਤਰ੍ਹਾਂ ਦੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਜਿਹੜਾ ਹੈ ਅੰਜਾਮ ਦਿੰਦਾ ਹੈਗਾ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਉੱਚ ਪੁਲਿਸ ਅਧਿਕਾਰੀਆਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਬੇਲਗਾਮ ਹੋ ਚੁੱਕੇ ਨਸ਼ੇ ਦੇ ਉੱਤੇ ਅਬੋਹਰ ਸ਼ਹਿਰ ਦੇ ਵਿੱਚ ਵੀ ਜਿਹੜਾ ਹੈ।
ਵਿੱਚ ਚੋਰੀਆਂ ਡਕੈਤੀਆਂ ਬਹੁਤ ਆਮ ਹੋ ਚੁੱਕੀਆਂ ਹੈ ਅੱਜ ਕੱਲ੍ਹ, ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਥੋੜਾ ਜਿਹਾ ਧਿਆਨ ਦਿੱਤਾ ਜਾਵੇ। ਜਿਹੜੇ ਨਸ਼ੇੜੀ ਬੰਦੇ ਆ, ਉਹੀ ਕਾਂਡ ਕਰ ਰਹੇ ਆ, ਕਦੇ ਮੋਟਰਸਾਈਕਲ ਚੱਕ ਰਹੇ ਆ, ਕਦੇ ਮੋਬਾਈਲ ਖੋਹ ਰਹੇ ਆ, ਕਦੇ ਕਿਸੇ ਦੀਆਂ ਚੈਨਾਂ ਖੋਹ ਰਹੇ ਆ। ਤੇ ਤੁਸੀਂ ਆਪ ਦੇਖ ਸਕਦੇ ਹੋ ਵੀ ਬਜ਼ੁਰਗ ਬੰਦੇ ਦਾ ਉਹਨਾਂ ਨੇ ਵੀ ਸ਼ਿਕਾਰ ਕਿਹਨੂੰ ਬਣਾਇਆ, ਬਜ਼ੁਰਗ ਬੰਦੇ ਨੂੰ, ਵੀ ਜਿਹੜਾ ਭੱਜ ਨਾ ਸਕੇ। ਫਿਰ ਵੀ ਉਹ ਚਲੋ ਇਹਨਾਂ ਦੀ ਕਿਸਮਤ ਚੰਗੀ ਸੀ ਵੀ ਦੋ ਜਣੇ ਆ ਕੇ ਉਹਨਾਂ ਨੇ ਬਚਾ ਲਿਆ ਤੇ ਮੋਬਾਈਲ ਵੀ ਮਿਲ ਗਿਆ ਤੇ ਬੰਦਾ ਵੀ ਫੜ ਲਿਆ। ਪਰ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਾਂਗੇ ਵੀ ਹੁਣ ਇਹੋ ਜਿਹੇ ਬੰਦਿਆਂ ਤੇ ਕਾਰਵਾਈ ਹੋਣੀ ਬਹੁਤ ਜ਼ਰੂਰੀ ਹੈ ਤੇ ਜਿਹੜੇ ਨਸ਼ਾ ਵੇਚਦੇ ਆ, ਉਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਬਹੁਤ ਜ਼ਰੂਰੀ ਹੈ।
ਪਬਲਿਕ ਵੱਲੋਂ ਵੀ ਪ੍ਰਸ਼ਾਸਨ ਨੂੰ ਅਪੀਲ ਕੀਤੀ ਜਾ ਰਹੀ ਹੈ ਵੀ ਨਸ਼ਾ ਵੇਚਣ ਵਾਲਿਆਂ ਦੇ ਉੱਤੇ ਸਖਤ ਤੋਂ ਸਖਤ ਜਿਹੜਾ ਹੈ ਕਾਰਵਾਈ ਕੀਤੀ ਜਾ ਸਕੇ ਤਾਂ ਕਿ ਭਵਿੱਖ ਦੇ ਵਿੱਚ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਲਗਾਤਾਰ ਵਾਰਦਾਤਾਂ ਹੋ ਰਹੀਆਂ, ਉਹਨਾਂ ਦੇ ਉੱਤੇ ਅੰਕੁਸ਼ ਲਗਾਇਆ ਜਾ ਸਕੇ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਉੱਚ ਪੁਲਿਸ ਅਧਿਕਾਰੀਆਂ ਤੱਕ ਇਹ ਗੱਲ ਪਹੁੰਚ ਸਕੇ ਵੀ ਅਬੋਹਰ ਸ਼ਹਿਰ ਦੇ ਵਿੱਚ ਵੱਡੇ ਪੈਮਾਨੇ ਦੇ ਉੱਤੇ ਜਿਹੜਾ ਹੈ ਨਸ਼ਾ ਵਿਕ ਰਿਹਾ ਹੈ, ਸੜਕਾਂ ਦੇ ਉੱਤੇ ਖੜੋ ਕੇ ਸ਼ਰੇਆਮ ਜਿਹੜਾ ਹੈ ਲੋਕ ਨਸ਼ਾ ਵੇਚ ਰਹੇ ਨੇ ਤੇ ਉਸ ਨਸ਼ੇ ਦੀ ਜ਼ਦ ਚ ਆ ਕੇ ਜਿਹੜੀ ਜਵਾਨੀ ਹੈ ਅਬੋਹਰ ਦੀ ਖਤਮ ਹੋ ਰਹੀ ਹੈ। ਕਿਸ ਕਗਾਰ ਦੇ ਉੱਤੇ ਜਵਾਨੀ ਪਹੁੰਚ ਚੁੱਕੀ ਹੈ, ਇਹ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ਵੀ ਹਾਲਾਤ ਜਿਹੜੇ ਨੇ ਵੀ ਇਹ ਸ਼ਖਸ ਜਿਹੜਾ ਨਸ਼ੇ ਦਾ ਇੰਨਾ ਕੁ ਆਦੀ ਹੋ ਚੁੱਕਿਆ ਹੈ ਵੀ ਆਪਣੇ ਜਿਹੜਾ ਹੈ ਪੈਰਾਂ ਤੇ ਖੜੋਣ ਦੇ ਵਿੱਚ ਵੀ ਜਿਹੜਾ ਹੈ ਸਕਸ਼ਮ ਨਹੀਂ ਰਹਿ ਗਿਆ ਹੈ। ਤਾਂ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ।
ਕੀ ਕੀ ਚੋਰੀ ਕਰ ਰਿਹਾ?
ਮੈਂ ਬੱਸ 'ਚੋਂ ਉਤਰਿਆ ਸੀ ਤੇ ਮੇਰੇ ਪਿੱਛੋਂ ਜੇਬ 'ਚ ਹੱਥ ਮਾਰਿਆ ਨੇ।
ਜੀ। ਜੀ।
ਮੈਂ ਦੇਖਿਆ ਮੋਬਾਈਲ ਹੈ ਨਹੀਂ। ਮੈਂ ਇਹਦੇ ਪਿੱਛੇ ਭੱਜਿਆ, ਇਹ ਹੌਲੇ ਹੌਲੇ ਆ ਕੇ ਤੇ ਇੱਧਰੋਂ ਨਿਕਲ ਗਏ, ਭੱਜਿਆ ਇੱਧਰਲੇ ਪਾਸੇ, ਪਿਛਲੇ ਪਾਸੇ ਚਲਾ ਗਿਆ।
ਜੀ।
ਮੈਂ ਪਿੱਛੇ ਭੱਜਿਆ, ਅੱਗੋਂ ਦੋ ਬਾਈਕ ਵਾਲੇ ਆ ਰਹੇ। ਮੈਂ ਕਿਹਾ, ਵੀਰੇ ਪਲੀਜ਼ ਰਿਕੁਐਸਟ ਯਾਰ, ਫੜੀ ਚੋਰ, ਮੇਰਾ ਮੋਬਾਈਲ ਹੈ।
ਅੱਛਾ ਜੀ।
ਉਹ ਦੋ ਤਿੰਨ ਮੋਟਰਸਾਈਕਲ ਵਾਲਿਆਂ ਨੇ ਭੱਜ ਕੇ ਮੇਰੀ ਹੈਲਪ ਕੀਤੀ ਤੇ ਫੜੇ ਗਏ।